ਸੱਚ ਤੇ ਚੱਲਾਂਗੇ, ਸੱਚ ਤੇ ਰਹਾਂਗੇ ਮਿੱਤਰਾ, ਸੱਚ ਭਾਲਦੇ ਫਿਰਦੇ ਆ, ਸਿੱਧੀ ਗੱਲ ਹੈ।
ਇਹ ਸੱਚ ਤੇ ਬੰਦਾ ਨਾ ਜਦੋਂ ਗੁਰੂ ਮਹਾਰਾਜ ਕਿਰਪਾ ਕਰੇ ਤਾਂ ਚੱਲਿਆ ਜਾਂਦਾ। ਹਾਂ।
ਵਜੀਦ ਕੇ ਬਾਪੂ ਆਪ ਮਹਿਲਕਣ ਵਾਲੀ।
ਉਹੀ ਆ, ਉੱਥੋਂ ਦਾ ਹੀ ਆ ਝੋਟਾ ਬਸ।
ਹੁਣ ਮੈਂ ਤੈਨੂੰ ਨੰਬਰ ਦਿੰਦਾ, ਉਹ ਤੇ ਸਿੱਟਦੀ। ਨਾ ਰੱਬ ਬਸਦਾ ਮੰਦਰੀ ਤੇ ਨਾ ਵਿੱਚ ਮਸੀਤੀ, ਰੱਬ ਵਸੇ ਇਨਸਾਨ ਦੇ ਅੰਦਰ, ਸਾਫ਼ ਹੋਵੇ ਜੇ ਨੀਤੀ। ਵੈਰੀ ਗੁੱਡ, ਮਿਲਾਂਗੇ ਵੀਰੇ, ਜ਼ਰੂਰ ਮਿਲਦੇ ਰਹਾਂਗੇ, ਚਾਹੇ ਅੱਧੀ ਰਾਤ ਸੁਨੇਹਾ ਦੇ, ਪਰ ਨੰਬਰ ਮੈਂ ਵੀ ਲੈਣਾ ਹੈ। ਨੰਬਰ ਮੈਂ ਵੀ ਲੈਣਾ ਹੈ। ਮੈਨੂੰ ਲਿਖ ਕੇ ਦਿਓ ਨੰਬਰ, ਮੇਰੇ ਕੋਲ ਹੈ ਨਹੀਂ ਕੁਛ ਮੋਬਾਈਲ ਮੋਬਾਈਲ।
ਨੰਬਰ ਦੇ ਦੇ।
ਹਾਂ, ਮੈਂ ਵੀ ਸੱਚ ਨੂੰ ਭਾਲਦਾ ਫਿਰਦਾ ਹਾਂ। ਪੂਰੇ ਕਾਇਮ ਹੈ, ਚੜ੍ਹਦੀ ਕਲਾ ਚ ਹੈ, ਚੰਗਾ। ਪੂਰਾ ਮੋਰਚਾ ਲੱਗਿਆ ਵਾ ਫੁੱਲ।
ਬੰਬ ਜੇ ਮਾਰਦਾ ਹੈਗਾ ਉਧਰੋਂ, ਬੰਬ ਜੇ ਚਲਾਉਂਦਾ ਹੈਗਾ।
ਹਾਂ ਹਾਂ।
ਕੱਲੇ ਬੰਬ ਜੇ।
ਬੰਬ ਜੇ ਚਲਾਉਂਦੇ ਨੇ ਉਹ, ਬੰਬ ਜੇ ਇਕੱਲੇ ਚਲਾਉਂਦੇ ਆ ਬਸ, ਹੋਰ ਕੁਝ ਨਹੀਂ ਕਰਦੇ। ਹਾਂ, ਹਜੇ ਤਾਂ ਸੰਸਕਾਰ ਕਰਾਂਗੇ ਉਹ ਮੁੰਡੇ ਦਾ, 2 ਦਿਨ ਬੰਦ ਆ ਹਜੇ ਕੰਮ।